ਟੌਹੜਾ ਦੇ ਜਿਹੜੇ ਉਹ ਸ਼ਿਸ਼ ਨੇ। ਜਥੇਦਾਰ ਟੌਹੜਾ ਜੋ ਮਰਜ਼ੀ ਹੁੰਦਾ ਸੀ, ਛੇਤੀ ਕੀਤਿਆਂ ਛੇਤੀ ਕੀਤਿਆਂ, ਮੈਂ ਇਹਦੀ ਗੱਲ ਉਹਨਾਂ ਮਰਿਆਦਾ ਦੀ ਉਲੰਘਣਾ ਕੀਤੀ, ਬੜੀਆਂ ਕੀਤੀ ਉਹਨਾਂ ਨੇ, ਲੇਕਿਨ ਛੇਤੀ ਕੀਤਿਆਂ ਉਹਨਾਂ ਦੀ ਕੋਸ਼ਿਸ਼ ਹੁੰਦੀ ਸੀ ਵੀ ਮਰਿਆਦਾ ਦੀ ਉਲੰਘਣਾ ਨਾ ਕੀਤੀ ਜਾਵੇ। ਲੇਕਿਨ ਉਹਨਾਂ ਤੋਂ ਬਾਅਦ ਤੇ ਮਰਿਆਦਾ ਦੀ ਉਲੰਘਣਾ ਕਰਨ ਦੀਆਂ ਧੱਜੀਆਂ ਉਡਾ ਛੱਡੀਆਂ ਇਹਨਾਂ ਨੇ। ਇਸ ਕਰਕੇ ਉਹਨਾਂ ਨੂੰ ਰੋਕਿਆ ਵਾ। ਤੇ ਅਸੀਂ ਵੀ ਸਲਾਹ ਇਹੀ ਦਿਆਂਗੇ ਵੀ ਵੇਖੋ, ਤੁਸੀਂ ਸਿਰਫ ਸਿਰਫ ਬਾਦਲ ਦਲ ਦੇ ਨਹੀਂ, ਤੁਹਾਨੂੰ ਮੈਂਬਰਾਂ ਨੇ ਚੁਣਿਆ ਵਾ, ਮੈਂਬਰਾਂ ਨੇ ਹਾਊਸ ਚੁਣਿਆ ਨੇ, ਲੀਗਲੀ ਤੁਸੀਂ ਪ੍ਰਧਾਨ ਹੋ, ਤੁਸੀਂ ਕਿਸੇ ਇੱਕ ਵਿਅਕਤੀ ਦੇ ਆਖੇ ਲਾਂਭੇ ਨਹੀਂ ਕੀਤੇ ਜਾ ਸਕਦੇ। ਅਸਤੀਫਾ ਨਾ ਦਿਓ। ਦੋ ਤਿਹਾਈ ਬਹੁਮਤ ਬਿਲਕੁਲ ਨਹੀਂ ਆ ਸਕਦਾ, ਨਾ ਇਹ ਲਿਆਉਣ ਦੀ ਹਿੰਮਤ ਰੱਖ ਸਕਦੇ ਆ, ਨਾ ਆਉਣਾ ਵਾ। ਕੱਲ੍ਹ ਦੀ ਜਿਹੜੀ ਮੀਟਿੰਗ ਹੋਈ ਹੈ, ਜਿਹੜੀ ਕੱਲ੍ਹ ਦੀ ਮੀਟਿੰਗ ਇਹਨਾਂ ਦੀ ਹੋਈ ਆ ਐਸਜੀਪੀਸੀ ਮੈਂਬਰਾਂ ਦੀ, ਉਹ 'ਚ ਮੈਂਬਰ ਬਹੁਤ ਘੱਟ ਗਏ ਨੇ। ਬਾਦਲ ਦਲ ਨਾਲ ਸੰਬੰਧਿਤ ਵੀ ਅੱਧੇ ਬਹੁਤੇ ਮੈਂਬਰ ਨਹੀਂ ਗਏ ਉਹ ਮੀਟਿੰਗ ਦੇ ਵਿੱਚ। ਉਹਨਾਂ ਵੀ ਜਦੋਂ ਗੱਲ ਕੀਤੀ ਵੀ ਕਿਉਂ ਨਹੀਂ ਆਏ, ਕਹਿੰਦੇ ਜੀ ਅਕਾਲ ਤਖਤ ਦੀ ਗੱਲ ਸਾਡੇ ਨਾਲ। ਅਕਾਲ ਤਖਤ ਨੂੰ ਜਿਸ ਤਰੀਕੇ ਦਾ ਸਦਭਾਵਨਾ ਦੇ ਮਾਹੌਲ ਦੇ ਵਿੱਚ ਦੇ ਵਿੱਚ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਆ ਜਾਂ ਗਿਆਨੀ ਰਘਬੀਰ ਸਿੰਘ ਆ, ਉਹਨਾਂ ਨੂੰ ਅਹੁਦੇ ਤੋਂ ਲਾਂਭੇ ਕਰਨਾ ਸੌਖਾ ਨਹੀਂ। ਗਿਆਨੀ ਰਘਬੀਰ ਸਿੰਘ ਤੇ ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਸੁਲਤਾਨ ਸਿੰਘ ਦੀ ਛੁੱਟੀ ਤੈਅ ਆ, ਲੇਕਿਨ ਉਹ ਜਾ ਕੇ ਅਪ੍ਰੈਲ ਚ ਹੋਏਗੀ। ਅਪ੍ਰੈਲ ਚ ਕਿਉਂ ਹੋਏਗੀ? ਕਿਉਂਕਿ ਪਹਿਲੀ ਮਾਰਚ ਨੂੰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਉਣਾ ਲਗਭਗ ਤੈਅ ਹੈ, ਜਿਸ ਤਰੀਕੇ ਨਾਲ ਭਰਤੀ ਕਰ ਰਹੇ ਨੇ, ਜਿਸ ਤਰੀਕੇ ਨਾਲ ਸਭ ਕੁਝ ਵਿਖਾਈ ਦੇ ਰਿਹਾ ਵਾ। ਉਹਨਾਂ ਦਾ ਏਜੰਡਾ ਵੀ ਇਹੋ ਵੀ ਜੇ ਬਾਗੀ ਵਿੱਚ ਆ ਗਏ ਤੇ ਸ਼ਾਇਦ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਉਣ ਦੇ ਵਿੱਚ ਕੋਈ ਇਹ ਅੜਚਣ ਖੜੀ ਕਰ ਦੇਣ, ਇਸ ਕਰਕੇ ਵਾਪਸ ਨਹੀਂ ਲਿਆ ਜਾ ਰਿਹਾ। ਪਹਿਲੀ ਮਾਰਚ ਤੋਂ ਬਾਅਦ ਸਾਡੇ ਸਾਰੇ ਬਾਗੀ ਦਾਗੀ ਇਕੱਠੇ ਹੋਣ ਦੀ ਸੰਭਾਵਨਾ ਬਹੁਤ ਜ਼ਿਆਦੀ। ਹੁਣ ਇਹਦੇ ਵਿੱਚ ਗਿਆਨੀ ਰਘਬੀਰ ਸਿੰਘ ਹੋਰਾਂ ਇੱਕ ਅਠਾਈ ਤਰੀਕ ਦੀ ਮੀਟਿੰਗ ਕਾਲ ਕਰ ਲਈ। ਦਲ ਖਾਲਸਾ ਨੇ ਇੰਨੀ ਗੱਲ ਕਹੀ ਸੀ ਵੀ ਅਸੀਂ ਵਿਰੋਧ ਕਰਾਂਗੇ, ਅਸੀਂ ਪਿੰਡਾਂ ਜਾ ਕੇ ਲੋਕਾਂ ਨੂੰ ਦੱਸਾਂਗੇ ਵੀ ਪੰਥਕ ਮਸਲੇ ਜਿਹੜੇ ਉਲਝੇ ਪਏ ਨੇ ਤੇ ਗਿਆਨੀ ਰਘਬੀਰ ਗਿਆਨੀ ਹਰਪ੍ਰੀਤ ਸਿੰਘ ਨੂੰ ਜ਼ਿਆਦਤੀ ਕੀਤੀ ਜਾ ਰਹੀ ਹੈ, ਅਸੀਂ ਲੋਕਾਂ ਜਾਵਾਂਗੇ ਤੇ ਪੰਥਕ ਮਸਲੇ ਇੰਨੇ ਉਲਝੇ ਪਏ, ਅਸੀਂ ਵੀ ਦਰਖਾਸਤ ਆਪਣੀ ਦਿੱਤੀਆਂ ਤੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਤੇ ਨਾ ਮੀਟਿੰਗ ਕਾਲ ਕੀਤੀ ਜਾ ਰਹੀ ਹੈ, ਤੇ ਉਦੋਂ ਬਾਅਦ ਇਹਨਾਂ ਮੀਟਿੰਗ ਕਾਲ ਕਰ ਲਈ। ਉਸ ਮੀਟਿੰਗ ਦੇ ਵਿੱਚ ਤਿੰਨ ਤਖਤਾਂ ਦੇ ਜਥੇਦਾਰ ਨੇ ਸਾਡੇ, ਤਖਤ ਸ੍ਰੀ ਦਮਦਮਾ ਸਾਹਿਬ, ਅਕਾਲ ਤਖਤ ਸਾਹਿਬ ਤੇ ਕੇਸਗੜ੍ਹ ਸਾਹਿਬ। ਦੋ ਹਜ਼ਾਰ ਸੰਨ ਦੇ।